ਸਾਰੇ ਜਣੇ ਖੜੇ ਹੋ ਕੇ ਅਭਿਨੰਦਨ ਕਰੀਏ ਤਰੁਣ ਜੀ ਦਾ। ਮੇਰੀ ਮਾਂ ਆਈ ਹੈ, ਲਤਾ ਜੀ ਦਾ। ਸਾਰੇ ਜਣੇ ਖੜੇ ਹੋ ਕੇ ਕਰੀਏ ਅਭਿਨੰਦਨ।
ਮੈਂ ਕਿਹਾ ਕੱਲੀ ਕੱਲੀ ਨਾ ਬਣ, ਕੱਲੀ ਕੱਲੀ ਭੈਣ।
ਬਹੁਤ ਬਹੁਤ ਸਾਰੀਆਂ ਭੈਣਾਂ ਨੂੰ ਵੀ ਵਧਾਈਆਂ, ਤਰੁਣ ਜੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਤਿਉਹਾਰ ਦੀਆਂ। ਆਸ਼ੀਰਵਾਦ ਦਿਓ।
ਯਾਰ ਭਾਜੀ, ਨਾਲ ਹੋ ਗਿਆ, ਤੁਸੀਂ ਆਪ ਵੀ ਨਹੀਂ ਕੁਝ ਕਰ ਰਹੇ।
ਉਹ ਬਾਅਦ ਵਿੱਚ।
ਬੈਠ ਕੇ ਕਰੋ, ਬੈਠ ਕੇ। ਬੈਠੋ ਜੀ, ਬੈਠੋ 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 ਬੈਠ।
ਪੋਲੀਟੀਕਲ ਵਰਕਰ ਹੈਗੀ।
ਸਾਰੀਆਂ ਭੈਣਾਂ ਕੋਲੋਂ
ਕੱਲੇ ਕੱਲੇ।
ਕੱਲੇ ਕੱਲੇ।
ਸ਼ਾਟ ਚੱਲਣ ਦੇ ਯਾਰ, ਅੱਗੇ ਪਿੱਛੇ ਕਰੀ ਜਾਂਦੇ। ਸਾਡਾ ਵੀ ਦੇਖ ਲਓ ਪਿੱਛੇ।
ਅੱਗੇ ਕਰਾਓ ਨਾ।
ਸਰ, ਇਧਰ ਇਧਰ।
ਸ਼ੇਖਰ ਭਈਆ, ਉਧਰ ਦੇਖੋ। ਹਾਂ।
ਰਾਘਵ,
ਖਾ ਖਾ ਦੇ।
ਇੱਧਰ ਆਇਆ ਤੂੰ।
ਉਹ ਯਾਰ, ਮੋਬਾਈਲ ਪਿੱਛੇ ਕਰ ਲਾ।
ਥੋੜਾ ਥੱਲੇ ਕਰਨਾ, ਉਹ ਰੱਖ ਵੀ। ਮੈਮ, ਉਧਰ ਦੇਖੋ ਸਰ।
ਲਾਹੌਰੀ ਗੇਟ ਅੰਮ੍ਰਿਤਸਰ ਦੇ ਅੰਦਰ ਰਕਸ਼ਾ ਬੰਧਨ ਦਾ ਜਿਹੜਾ ਪਵਿੱਤਰ ਤਿਉਹਾਰ ਹੈ, ਉਹ ਆਪਣੀਆਂ ਭੈਣਾਂ ਦੇ ਨਾਲ ਮਨਾ ਰਹੇ ਆ ਔਰ ਇਹ ਕਾਰਜਕ੍ਰਮ ਲਗਭਗ 8 ਘੰਟੇ ਚੱਲਣਾ ਹੈ। ਹੁਣ ਸ਼ੁਰੂ ਹੋਇਆ ਹੈ, 10:30 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਕਾਰਜਕ੍ਰਮ ਚੱਲੇਗਾ ਔਰ ਜਦੋਂ ਤੱਕ ਭੈਣਾਂ ਆਉਂਦੀਆਂ ਰਹਿਣਗੀਆਂ। ਔਰ ਇਹ ਲਗਭਗ 551 ਭੈਣਾਂ ਰੱਖੜੀ ਮੋਦੀ ਸਾਹਿਬ ਨੂੰ ਵੀ ਭੇਜ ਰਹੀ ਹੈ ਔਰ ਰੱਖੜੀ ਬੰਨ੍ਹ ਵੀ ਰਹੀ ਹੈ ਤੇ ਇੱਕ ਇੱਕ ਰੱਖੜੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਵਾਸਤੇ ਵੀ ਇਹ ਭੇਜ ਰਹੀ ਹੈ। ਰਕਸ਼ਾ ਬੰਧਨ ਇਕੱਲਾ ਤਿਉਹਾਰ ਨਹੀਂ ਹੈਗਾ, ਰਕਸ਼ਾ ਬੰਧਨ ਕਮਿਟਮੈਂਟ ਹੈ। ਔਰ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਮੋਦੀ ਜੀ ਨੇ ਦੇਸ਼ ਦੀ ਰੱਖਿਆ, ਦੇਸ਼ ਦੀ ਤਰੱਕੀ, ਦੇਸ਼ 'ਚ ਸ਼ਾਂਤੀ, ਦੇਸ਼ 'ਚ ਵਿਕਾਸ ਕਰਕੇ ਦਿਖਾਇਆ ਹੈ। ਔਰ ਅੱਜ ਅੰਮ੍ਰਿਤਸਰ ਦੀਆਂ ਬਾਰਡਰ ਤੇ ਬੈਠੀਆਂ ਭੈਣਾਂ, ਜਿੱਥੋਂ ਪਾਕਿਸਤਾਨ ਬਿਲਕੁਲ ਨਾਲ ਹੈ, ਔਰ ਇਹ ਉਹ ਰੋਡ ਹੈ ਜਿੱਥੋਂ ਲਾਹੌਰ ਜਾਣ ਵਾਲੀ ਰੋਡ ਹੈ, ਉੱਥੇ ਬੈਠ ਕੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਸੁਰੱਖਿਆ ਦਾ ਧਾਗਾ, ਧੰਨਵਾਦ ਦਾ ਧਾਗਾ, ਜਿਨ੍ਹਾਂ ਨੇ ਆਪਰੇਸ਼ਨ ਸਿੰਦੂਰ ਦੇ ਰਾਹੀਂ ਪਾਕਿਸਤਾਨ ਨੂੰ ਕਰਾਰਾ ਜਵਾਬ ਦਿੱਤਾ। ਇਹ ਇੱਕ ਕਿਸਮ ਦੀ ਅੰਮ੍ਰਿਤਸਰ ਦੇ ਬਾਰਡਰ ਤੇ ਬੈਠੀਆਂ ਭੈਣਾਂ ਦੀ ਆਪਣੇ ਵੱਡੇ ਵੀਰ ਨਰਿੰਦਰ ਮੋਦੀ ਜੀ ਨੂੰ ਪਿਆਰ ਦਾ ਸੰਦੇਸ਼ ਹੈ ਕਿ ਤੁਸੀਂ ਪਹਿਲਗਾਮ ਅਟੈਕ ਦੇ ਅੰਦਰ ਜਿਸ ਤਰ੍ਹਾਂ ਨਿਰਦੋਸ਼ ਨਿਹੱਥੇ ਨਾਗਰਿਕਾਂ ਦੀ ਹੱਤਿਆ ਪਾਕਿਸਤਾਨ ਨੇ ਕੀਤੀ ਸੀ, ਪ੍ਰਧਾਨ ਮੰਤਰੀ ਮੋਦੀ ਜੀ ਨੇ ਆਪਣੀ ਦੇਸ਼ ਦੀਆਂ ਭੈਣਾਂ ਦੇ ਸੰਦੂਰ ਦੀ ਰੱਖਿਆ ਕਰਦੇ ਹੋਏ ਆਪਰੇਸ਼ਨ ਸਿੰਦੂਰ ਦੇ ਰਾਹੀਂ ਪਾਕਿਸਤਾਨ ਦੇ ਅੰਦਰ ਘੁਸ ਕੇ ਆਤੰਕ ਦੇ ਕੈਂਪਾਂ ਨੂੰ ਤਬਾਹ ਕੀਤਾ ਔਰ ਪਾਕਿਸਤਾਨ ਨੂੰ ਧਰਾਸ਼ਾਹੀ ਕਰ ਦਿੱਤਾ। ਔਰ ਅੱਜ ਪਾਕਿਸਤਾਨ ਔਰ ਪੂਰਾ ਵਿਸ਼ਵ ਸਮਝ ਚੁੱਕਾ ਹੈ ਕਿ ਆਤੰਕ ਦੀ ਫੈਕਟਰੀ ਉਹ ਬਹਾਵਲਪੁਰ ਹੋਵੇ ਜਾਂ ਲਾਹੌਰ ਹੋਵੇ ਜਾਂ ਉਹ ਕਰਾਚੀ ਹੋਵੇ, ਹਿੰਦੁਸਤਾਨ ਬਰਦਾਸ਼ਤ ਨਹੀਂ ਕਰੇਗਾ। ਔਰ ਅੱਜ ਇਹ ਬਾਰਡਰ ਦੀਆਂ ਭੈਣਾਂ ਹਜ਼ਾਰਾਂ ਦੀ ਤਾਦਾਦ 'ਚ ਮੋਦੀ ਸਾਹਿਬ ਨੂੰ ਰੱਖੜੀ ਭੇਜ ਰਹੀ ਹੈ ਔਰ ਧੰਨਵਾਦ ਕਰ।
ਜੀ ਸਾਹਿਬ, ਲੱਗਦਾ ਕਿ ਆਪਰੇਸ਼ਨ ਸੰਦੂਰ ਦੇ
ਪੰਜਾਬ ਦੀ ਕਾਨੂੰਨ ਵਿਵਸਥਾ ਬਿਲਕੁਲ ਚਰਮਰਾ ਗਈ ਹੈ। 4 ਸਾਲ ਹੋ ਗਏ ਨੇ, ਭੈਣਾਂ ਨੂੰ ਹਾਲੇ ਤੱਕ ਕੋਈ
ਐਸਾ ਕਿ 45,000 ਰੁਪਇਆ ਤੇ ਅੱਜ ਵੀ ਦੇਣਾ ਹੋ ਗਿਆ ਪੰਜਾਬ ਦੀ ਸਰਕਾਰ ਦਾ, ਪੈਸੇ ਨਹੀਂ ਆਏ। ਔਰ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਹਰ ਫਰੰਟ ਤੇ ਫੇਲ ਹੈ ਔਰ ਹਰ ਫਰੰਟ ਦੇ ਉੱਤੇ ਨਾਕਾਮ ਹੈ, ਚਾਹੇ ਉਹ ਸੁਰੱਖਿਆ ਦਾ ਹੋਵੇ, ਚਾਹੇ ਵਿਕਾਸ ਦਾ ਹੋਵੇ, ਚਾਹੇ ਤਰੱਕੀ ਦਾ ਹੋਵੇ, ਹਰ ਫਰੰਟ ਤੇ ਫੇਲ ਹੈ ਔਰ ਪੰਜਾਬ ਹਮੇਸ਼ਾ ਪਿੱਛੇ ਜਾ ਰਿਹਾ।
ਬੀਤੇ ਕੱਲ ਰਾਹੁਲ ਗਾਂਧੀ ਹੋਰਾਂ ਨੇ ਪ੍ਰੈਸ
ਖਾਲਿਸਤਾਨ ਜਿੰਦਾਬਾਦ।
ਬਹੁਤ ਦੁਰਭਾਗਯਪੂਰਨ ਹੈ। ਪੰਜਾਬ ਦੇ ਅੰਦਰ ਹਿੰਦੂ ਸਿੱਖ ਭਾਈਚਾਰਾ ਪੰਜਾਬ ਦੀ ਪਹਿਚਾਨ ਹੈ।
ਗੁਰੂਆਂ ਦਾ ਸੰਦੇਸ਼ ਹੈ, ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ, ਲੇਕਿਨ ਇਹ ਭਗਵੰਤ ਮਾਨ ਦੀ ਸਰਕਾਰ ਕੋਲੋਂ ਇਹ ਸਮੇਟਿਆ ਨਹੀਂ ਜਾ ਰਿਹਾ।
ਚੁੱਘ ਸਾਹਿਬ, ਬੀਤੇ ਕੱਲ੍ਹ ਰਾਹੁਲ ਗਾਂਧੀ ਨੇ ਜਿਹੜੀ ਪ੍ਰੈਸ ਵਾਰਤਾ ਕੀਤੀ ਹੈ ਔਰ ਸਰਕਾਰ ਤੇ ਸਵਾਲ
ਮੈਂ ਐਸਾ ਹੈ ਕਿ ਰਾਹੁਲ ਗਾਂਧੀ ਆਪਣੀ ਕਰਾਰੀ ਹੋਣ ਵਾਲੀ ਹਾਰ ਜਿਹੜੀ ਬਿਹਾਰ 'ਚ ਹੋਣ ਵਾਲੀ ਹੈ, ਉਹ ਤੋਂ ਘਬਰਾਹਟ 'ਚ ਹੈ, ਕੁੰਠਿਤ ਮਨ ਦੇ ਨਾਲ ਬਿਆਨਬਾਜ਼ੀ ਕਰ ਰਹੇ, ਜਦ ਕਿ ਕਿਸੇ ਵੀ ਸੂਰਤ 'ਚ ਕੋਈ ਧਾਂਦਲੀ ਨਹੀਂ ਹੋਈ, ਕੋਈ ਇਹਨਾਂ ਕੋਲ ਪ੍ਰਮਾਣ ਨਹੀਂ ਹੈ। ਹਾਰ ਦਾ ਠੀਕਰਾ ਕਦੀ EVM machine ਤੇ ਭੰਨਿਆ, ਕਦੀ ਇਲੈਕਸ਼ਨ ਕਮਿਸ਼ਨ ਤੇ ਭੰਨਿਆ, ਹੁਣ ਵੋਟਰ ਲਿਸਟ ਤੇ ਭੰਨਦੇ ਪਏ। ਜਦ ਕਿ ਸੱਚ ਇਹ ਹੈ ਕਿ ਇਹਨਾਂ ਦੇ ਪਾਪ ਇੰਨੇ ਜ਼ਿਆਦਾ ਹੈ ਕਿ ਉਹਨਾਂ ਪਾਪਾਂ ਤੋਂ ਜਨਤਾ ਦੁਖੀ, ਇਹਨਾਂ ਦੀ ਸ਼ਕਲ ਦੇਖ ਕੇ ਜੰਗਲ ਰਾਜ ਯਾਦ ਆਉਂਦਾ ਹੈ। ਤੇ ਬਿਹਾਰ ਤੇ ਜੰਗਲ ਰਾਜ ਨਾ ਆਵੇ, ਅਸੀਂ ਚ ਉੱਥੋਂ ਦੀ ਸਰਕਾਰ ਇਹਨਾਂ ਦੀ ਨਹੀਂ ਬਣ ਰਹੀ, ਔਰ ਤੋਂ ਘਬਰਾ ਕੇ ਇਹ ਠੀਕਰਾ ਭੰਨ ਰਹੇ। ਮੈਂ ਹਿੰਦੀ 'ਚ ਬੋਲ ਰਿਹਾ ਅੱਜ ਦੇ ਤਿਉਹਾਰ ਤੇ। ਲੈਂਡ ਪੂਲਿੰਗ ਨਾ ਕਹੋ ਭਾਜੀ, ਇਹ ਦਿਨ ਦਿਹਾੜੇ ਡਾਕਾ ਹੈ। ਭਗਵੰਤ ਮਾਨ ਦੀ ਪੰਜਾਬ ਦੀ ਕੇਜਰੀਵਾਲ ਦੇ ਆਸ਼ੀਰਵਾਦ ਵਾਲੀ ਆਮ ਆਦਮੀ ਪਾਰਟੀ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਤੇ ਡਾਕਾ ਪਾ ਰਹੀ ਹੈ। ਅਸੀਂ ਅੰਦੋਲਨ ਸ਼ੁਰੂ ਕਰਤਾ, ਸਾਡਾ ਅੰਦੋਲਨ ਜਾਰੀ ਹੈ, ਅਸੀਂ ਧਰਨੇ ਲਾ ਰਹੇ ਹਾਂ। ਹੁਣ ਇਸ ਤੋਂ ਬਾਅਦ ਯਾਤਰਾ ਨਿਕਲ ਰਹੀ, ਪਿੰਡ ਪਿੰਡ ਯਾਤਰਾ ਜਾਏਗੀ। ਅਸੀਂ ਪੰਜਾਬ ਦੀ 1 ਇੰਚ ਜ਼ਮੀਨ, ਉਹ ਸਾਡੀ ਮਾਂ ਹੈ, ਧਰਤੀ ਹੈ, ਉਹ ਕਬਜ਼ਾ ਨਹੀਂ ਹੋਣ ਦੇਣਾ। ਅੰਦੋਲਨ ਵਿਸ਼ਾਲ ਹੋਏਗਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦੀ ਲੀਡਰਸ਼ਿਪ 'ਚ ਪੂਰੇ ਪੰਜਾਬ 'ਚ ਪਿੰਡ ਪਿੰਡ 'ਚ ਯਾਤਰਾ ਜਾਏਗੀ। ਮੈਂ ਹਿੰਦੀ 'ਚ ਬੋਲਣ ਲੱਗਾ।
ਹਿੰਦੀ, ਹਿੰਦੀ, ਹਿੰਦੀ ਜੀ ਸਰ, ਕਿਆ ਉਹ ਪੰਜਾਬੀ ਕਰਾ ਲਓ, ਵਾਲਾ ਸਵਾਲ ਮੁੜ ਕੇ ਹਿੰਦੀ ਚ ਕਰਨਾ। ਕਰ ਲਓ, ਕਰ ਲਓ ਸਵਾਲ। ਉਹ ਗਰਮੀ ਬੜੀ ਹੈ ਨਾ।
ਕੋਈ ਗੱਲ। आज राखी का पवित्र